ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਜੀਤ ਸਿੰਘ ਭੋਮਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਪੰਜਾਬ ਦਾ ਮੁੱਖ ਸੇਵਾਦਾਰ। ਮੈਂ ਸਮੁੱਚੀ ਸਿੱਖ ਕੌਮ ਨੂੰ ਨਿਮਰਤਾ ਸਹਿਤ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ। ਉਹ ਇਸ ਤਰ੍ਹਾਂ ਕਿ ਪੰਜਾਬ ਦੀ ਧਰਤੀ ਦੇ ਉੱਤੇ, ਪੰਜਾਬ ਦੇ ਹਰੇਕ ਪਿੰਡ ਦੇ ਵਿੱਚ ਧੜਾ ਧੜ ਜਿਹੜਾ ਵਾ ਕ੍ਰਿਸਚਨ ਭਾਈਚਾਰਾ ਜਿਹੜਾ ਵਾ ਫੈਲ ਰਿਹਾ ਵਾ। ਕਦੇ ਆਪਾਂ ਸੁਣਿਆ ਸੀ ਕਿ ਕ੍ਰਿਸਚਨ ਪੰਜਾਬ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਕਸਬੇ ਕੱਲੇ ਧਾਰੀਵਾਲ ਦੇ ਵਿੱਚ ਹੀ ਰਹਿੰਦੇ ਸਨ ਤੇ ਮੁਸਲਮਾਨ ਜਿਹੜਾ ਭਾਈਚਾਰਾ ਵਾ ਉਹ ਮਲੇਰਕੋਟਲੇ 'ਚ ਰਹਿੰਦਾ ਸੀ। ਪਰ ਮੈਂ ਅੱਜ ਸੁੱਤੀ ਹੋਈ ਸਿੱਖ ਕੌਮ ਨੂੰ ਜਗਾਉਣਾ ਚਾਹੁੰਦਾ ਵਾਂ ਕਿ ਆਪੋ ਆਪਣੇ ਪਿੰਡਾਂ ਦੇ ਵਿੱਚ ਵੇਖੋ, ਝਾਤ ਮਾਰੋ ਕਿ ਤੁਹਾਡੇ ਪਿੰਡਾਂ ਦੇ ਵਿੱਚ ਕ੍ਰਿਸਚਨ ਭਾਈਚਾਰਾ ਕਿੱਦਾਂ ਫੈਲ ਚੁੱਕਾ ਵਾ। ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ, ਮੋਸਟਲੀ ਸਾਰੇ ਪਿੰਡਾਂ ਦੇ ਵਿੱਚ ਕਿਤੇ ਇੱਕ ਗਿਰਜਾ ਘਰ ਬਣ ਚੁੱਕਾ ਵਾ, ਕਿਤੇ ਦੋ ਤੇ ਕਿਤੇ ਤਿੰਨ ਗਿਰਜਾ ਘਰ ਵੀ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੇ ਆ ਬਣ ਚੁੱਕੇ ਆ। ਇਹ ਕ੍ਰਿਸਚਨ ਭਾਈਚਾਰਾ ਆਇਆ ਕਿੱਥੋਂ? ਇਹ ਕੋਈ ਸ਼ਰਨਾਰਥੀ ਨਹੀਂ ਆ ਕਿ ਕਿਸੇ ਬਾਹਰਲੇ ਦੇਸ਼ ਤੋਂ ਜਿਹੜਾ ਵਾ ਸ਼ਰਨਾਰਥੀਆਂ ਦੇ ਰੂਪ ਦੇ ਵਿੱਚ ਪੰਜਾਬ 'ਚ ਦਾਖਲ ਹੋਏ ਹੋਣ। ਨਹੀਂ, ਕ੍ਰਿਸਚਨ ਭਾਈਚਾਰਾ ਜਿਹੜਾ ਵਾ ਪਿੰਡਾਂ 'ਚ, ਇਹ ਤੁਹਾਡੇ ਹੀ ਭਰਾ ਨੇ, ਭਾਵੇਂ ਉਹ ਜੱਟ ਭਰਾ ਨੇ, ਭਾਵੇਂ ਉਹ ਦਲਿਤ ਭਰਾ ਨੇ। ਉਹ ਹੀ ਕ੍ਰਿਸਚਨ ਭਾਈਚਾਰੇ ਵੱਲੋਂ ਗੁੰਮਰਾਹ ਕਰਕੇ, ਲਾਲਚ ਦੇ ਕੇ ਉਹਨਾਂ ਨੂੰ ਜਿਹੜਾ ਵਾ ਉਹਨਾਂ ਦਾ ਧਰਮ ਤਬਦੀਲ ਕਰਕੇ ਤੇ ਉਹਨਾਂ ਨੂੰ ਕ੍ਰਿਸਚਨ ਬਣਾਇਆ ਜਾ ਰਿਹਾ ਵਾ। ਤੇ ਪੰਜਾਬ ਦੇ ਵਿੱਚ ਇਹ ਕ੍ਰਿਸਚਨ ਭਾਈਚਾਰਾ, ਤੁਹਾਡੇ ਹੀ ਭਰਾ ਕ੍ਰਿਸਚਨ ਬਣ ਰਹੇ ਆ, ਤੁਹਾਡੇ ਹੀ ਭਰਾ ਇਹ ਪਿੰਡਾਂ ਦੇ ਵਿੱਚ ਇਹਨਾਂ ਨੂੰ ਗਿਰਜਾ ਘਰ ਬਣਾਉਣ ਲਈ ਜ਼ਮੀਨਾਂ ਦੇ ਰਹੇ ਆ ਤੇ ਗਿਰਜਾ ਘਰ ਉਸਾਰਨ ਲਈ ਜਿਹੜੇ ਆ ਪੈਸੇ ਵੀ ਸਾਡੇ ਪਿੰਡਾਂ ਦੇ ਲੋਕ ਹੀ ਦੇ ਰਹੇ ਆ, ਜੋ ਧਰਮ ਤਬਦੀਲ ਕਰ ਰਹੇ ਆ। ਕਦੇ ਇਹ ਤੇ ਸੁਣਿਆ ਸੀ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਦੋ ਤਿੰਨ ਗੁਰਦੁਆਰੇ, ਚਾਰ ਪੰਜ ਗੁਰਦੁਆਰੇ? ਕਦੇ ਇਹ ਨਹੀਂ ਸੀ ਸੁਣਿਆ ਕਿ ਪਿੰਡਾਂ ਦੇ ਵਿੱਚ ਇੱਕ ਇੱਕ, ਦੋ ਦੋ, ਕਿਤੇ ਤਿੰਨ ਤਿੰਨ ਗਿਰਜਾ ਘਰ ਜਿਹੜੇ ਆ ਬਣੇ ਆ। ਪਰ ਹੁਣ ਤੁਸੀਂ ਦੇਖੋ ਕਿ ਪੰਜਾਬ ਦੇ ਮੋਸਟਲੀ ਹਰ ਪਿੰਡ ਦੇ ਵਿੱਚ ਜਿੱਧਰ ਵੀ ਤੁਸੀਂ ਝਾਤ ਮਾਰੋ, ਕਿਤੇ ਇੱਕ ਗਿਰਜਾ ਘਰ ਬਣ ਚੁੱਕਾ ਤੇ ਕਿਤੇ ਦੋ ਤੇ ਕਿਤੇ ਤਿੰਨ। ਇਹਦੇ ਵਿੱਚ ਰਹਿੰਦੀ ਜਿਹੜੀ ਕਸਰ ਆ, ਉਹ ਸਿਆਸਤਦਾਨਾਂ ਵੀ ਜਿਹੜੀ ਆ ਪੂਰੀ ਕੀਤੀ ਆ। ਉਹਨਾਂ ਨੇ ਵੋਟਾਂ ਦੀ ਖਾਤਰ ਇਹਨਾਂ ਨੂੰ ਟੇਢੇ ਮੇਢੇ ਢੰਗ ਦੇ ਨਾਲ ਗਰਾਂਟਾਂ ਵੀ ਦਿੱਤੀਆਂ ਨੇ ਗਿਰਜਾ ਘਰ ਉਸਾਰਨ ਲਈ, ਤੇ ਇਹਨਾਂ ਦੀ ਹਰ ਤਰ੍ਹਾਂ ਜਿਹੜੀ ਆ ਉਹਨਾਂ ਨੇ ਹੈਲਪ ਕੀਤੀ ਆ।
ਸੋ ਮੈਂ ਸਮੁੱਚੀ ਸਿੱਖ ਕੌਮ ਨੂੰ, ਪੰਜਾਬੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜੇ ਇਸ ਧਰਮ ਤਬਦੀਲੀ ਨੂੰ ਅਸੀਂ ਪੰਜਾਬ ਦੀ ਧਰਤੀ ਤੇ ਠੱਲ੍ਹ ਨਾ ਪਾਈ ਤੇ ਪੰਜਾਬ ਦੇ ਵਿੱਚ ਪੰਜਾਬੀ ਤੇ ਸਿੱਖ ਭਾਈਚਾਰਾ ਜਿਹੜਾ ਵਾ ਘੱਟ ਗਿਣਤੀ 'ਚ ਰਹਿ ਜਾਊਗਾ। ਤੇ ਇਹ ਬਹੁਤ ਵੱਡੀ ਇੱਕ ਖਤਰੇ ਦੀ ਘੰਟੀ ਆ, ਇਹ ਖਤਰੇ ਦਾ ਇੱਕ ਘੁੱਗੂ ਆ। ਆਓ ਸਾਰੇ ਪੰਜਾਬੀ ਤੇ ਸਿੱਖ ਕੌਮ ਜਾਗੀਏ ਤੇ ਧਰਮ ਪਰਿਵਰਤਨ ਨੂੰ ਠੱਲ੍ਹ ਪਾਈਏ। ਆਪੋ ਆਪਣੇ ਯਤਨਾਂ ਦੇ ਨਾਲ ਜਿਹੜਾ ਵਾ ਇਹਨਾਂ ਨੂੰ ਬੇਨਕਾਬ ਵੀ ਕਰੀਏ ਤੇ ਇਹਨਾਂ ਨੂੰ ਰੋਕਣ ਦਾ ਯਤਨ ਵੀ ਕਰੀਏ। ਮੈਂ ਸੰਤਾਂ ਮਹਾਂਪੁਰਸ਼ਾਂ ਨੂੰ, ਕਥਾਵਾਚਕਾਂ ਨੂੰ, ਰਾਗੀਆਂ, ਢਾਡੀਆਂ, ਕਵੀਸ਼ਰਾਂ, ਸਿੱਖ ਕੌਮ ਦੇ ਪ੍ਰਚਾਰਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਡਾਲਰਾਂ ਦੀ ਚਕਾਚੌਂਧ 'ਚ ਬਾਹਰ ਦੇ ਦੇਸ਼ਾਂ ਦੀਆਂ ਰਾਹਦਾਰੀਆਂ ਮੰਗਾ ਕੇ ਤੇ ਆਪਾਂ ਬਾਹਰ ਜਹਾਜ਼ੇ ਚੜ੍ਹ ਜਾਂਦੇ ਆਂ ਡਾਲਰ ਜਿਹੜਾ ਵਾ ਕਮਾਉਣ ਆ, ਤੇ ਪਿੰਡਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਜਿਹੜਾ ਵਾ ਕੌਣ ਕਰੂਗਾ? ਆਓ ਤੁਸੀਂ ਡਾਲਰ ਵੀ ਕਮਾਓ, ਪਰ ਪਿੰਡਾਂ ਦੇ ਵਿੱਚ ਦਲਿਤਾਂ ਦੇ ਵਿਹੜਿਆਂ 'ਚ ਵੀ ਜਾਓ, ਗੁਰਦੁਆਰਾ ਸਾਹਿਬਾਨ ਦੇ ਵਿੱਚ ਵੀ ਜਾਓ ਤੇ ਆਪਾਂ ਆਪਣਾ ਜਿਹੜਾ ਬਣਦਾ ਰੋਲ ਆ, ਕਿਉਂਕਿ ਆਪਾਂ ਵੀ ਕਿਤੇ ਨਾ ਕਿਤੇ ਕੁਤਾਹੀ ਕੀਤੀ, ਆਪਾਂ ਧਰਮ ਦਾ ਪ੍ਰਚਾਰ ਪ੍ਰਸਾਰ ਪਿੰਡਾਂ 'ਚ ਨਹੀਂ ਕਰ ਸਕੇ। ਇਸ ਦੇ ਨਾਲ ਹੀ ਮੈਂ ਅਮੀਰ ਸਿੱਖਾਂ ਨੂੰ, NRI ਭਰਾਵਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵਾਂ, ਸਭ ਤੋਂ ਵੱਡਾ ਰੋਲਦਾਨ, ਯੋਗਦਾਨ ਧਰਮ ਪਰਿਵਰਤਨ ਨੂੰ ਰੋਕਣ ਲਈ ਪਿੰਡ ਦਾ ਗ੍ਰੰਥੀ, ਪਿੰਡ ਦਾ ਰਾਗੀ, ਪਿੰਡ ਦਾ ਢਾਡੀ, ਕਵੀਸ਼ਰ, ਕਥਾਵਾਚਕ, ਸਿੱਖ ਪ੍ਰਚਾਰਕ ਇਸ ਨੂੰ ਰੋਕਣ ਲਈ ਅਹਿਮ ਭੂਮਿਕਾ ਨਿਭਾ ਸਕਦਾ, ਪਰ ਉਹਨਾਂ ਦੀ ਭੇਟਾ, ਉਹਨਾਂ ਦੀਆਂ ਤਨਖਾਹਾਂ ਬਹੁਤ ਨਿਗੂਣੀਆਂ ਨੇ। ਆਓ ਉਹਨਾਂ ਦੀ ਅਮੀਰ ਸਿੱਖ ਤੇ NRI ਭਰਾ ਆਪੋ ਆਪਣੇ ਪਿੰਡਾਂ ਦੇ ਵਿੱਚ ਉਹਨਾਂ ਦੀ ਆਰਥਿਕ ਮਦਦ ਕਰੀਏ ਤੇ ਇਹ ਜੋ ਧਰਮ ਤਬਦੀਲੀ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਹੋ ਰਹੀ ਆ, ਇਹਨੂੰ ਰੋਕਣ ਦਾ ਸਾਰੇ ਆਓ ਰਲ ਮਿਲ ਕੇ ਹੰਭਲਾ ਮਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।